Hey friends, Radhe Radhe, welcome to my new vlog. ਤੇ ਸਵਾਗਤ ਹੈ ਤੁਹਾਡਾ ਸਾਡੇ ਤੁਹਾਡੇ ਆਪਣੇ YouTube channel ਦਾ, ਜਿਸ ਦਾ ਨਾਮ ਹੈ Anu Viru Kapoor। ਤੇ ਅੱਜ ਦੀ ਗੁੱਡ ਮਾਰਨਿੰਗ ਹੋਈ ਸਾਡੀ ਰਜਾਈ ਵਿੱਚ। ਹੁਣ ਜਿੱਦਾਂ ਕਿ ਤੁਹਾਨੂੰ ਪਤਾ ਮੌਸਮ ਹੋ ਗਿਆ ਹੋਇਆ ਚੇਂਜ, ਤੇ ਸਾਰੇ ਕੰਮ ਕੁਮ ਸਫਾਈ ਵੀ ਹੋ ਗਈ ਹੋਈ ਹੈ, ਬੱਚੇ ਵੀ ਸਕੂਲ ਚਲ ਗਏ ਦੋਨੋਂ, ਤੇ ਇਹ ਵੀ ਬੈਠੇ ਹੋਏ ਨੇ। ਤੇ ਚਾਹ ਪਈ ਸਾਡੀ, ਥੋੜੀ ਦੇਰ ਉੱਠ ਕੇ ਨਹਾਉਂਦੇ ਆ ਤੇ ਸਫਾਈ ਸਫੂਈ ਸਾਰੀ ਕੰਪਲੀਟ ਕਰ ਕੁਰ ਕੇ ਹੋ ਗਏ ਆ ਵਿਹਲੇ। ਮੈਂ ਕਿਹਾ ਚਾਹ ਚੂ ਪੀਏ। ਤੇ ਉਧਰ ਲਾਏ ਹੋਏ ਸੀ ਰਾਧਾ ਰਾਣੀ ਦੇ ਭਜਨ, ਤੇ ਇੱਧਰ ਮੈਂ ਦੇਖਦੀ ਪਈ ਸੀ ਆਪਣੀ ਫੇਸਬੁੱਕ। ਦਿਲ ਲਾਉਣਾ, ਦਿਲ ਹੀ ਲਾਉਣਾ, ਜਿੱਦਾਂ ਮਰਜ਼ੀ ਲਾ ਲਓ। ਤੇ ਅੱਜ ਦਾ ਦਿਨ ਹੈਗਾ ਸਾਡਾ ਬਹੁਤ ਜ਼ਿਆਦਾ ਸਪੈਸ਼ਲ, ਕਿਉਂਕਿ ਅੱਜ ਹੈਗਾ ਏ ਮੇਰੇ ਭਾਂਜੇ ਦਾ ਜਨਮ ਦਿਨ। ਤੇ ਸਾਰਾ ਚੌਪਟ ਹੋ ਗਿਆ ਸਾਡਾ ਪਲਾਨ। ਰਾਤੀ ਚੋਰੀ ਚੋਰੀ ਲੈ ਕੇ ਆਏ ਸੀ ਕੇਕ, ਬਾਕੀ ਹੋਰ ਸਮਾਨ, ਤੇ ਉਹ ਗੁਰੂ ਜੀ ਗਿਆਰਾਂ ਵਜੇ ਸੋ ਗਏ, ਤੇ ਕਿਉਂ ਜੇ ਉਹਨੂੰ ਰਾਤੀ ਉਠਾਉਂਦੇ ਤੇ ਉਹਨੇ ਕਰਨਾ ਸੀ ਤੰਗ, ਉਹਨੇ ਦੁਬਾਰਾ ਸੋਣਾ ਨਹੀਂ ਸੀ। ਹੁਣ ਉਹ ਉੱਠਦਾ ਏ ਤੇ ਉਹ ਕੇਕ ਫਿਰ ਹੁਣ ਅਸੀਂ ਠਹਿਰ ਕੇ ਕੱਟਾਂਗੇ। ਤੇ ਅੱਜ ਦਾ ਵਲੋਗ ਸਾਡਾ ਜਨਮ ਦਿਨ ਨਾਲ ਜਾਏਗਾ। ਦੇਖਦੇ ਹਾਂ ਅੱਜ ਦਾ ਵਲੋਗ ਕਿੱਦਾਂ ਦਾ। ਅੱਗੋਂ ਦੀ ਅੱਗੋਂ ਵਲੋਗ ਤੁਹਾਨੂੰ ਅਲੱਗ-ਅਲੱਗ ਲੈ ਕੇ ਆਣੇ, ਤੇ ਕੱਲ ਦਾ ਵਲੋਗ ਵੀ ਅਸੀਂ ਸੋਚਦੇ ਪਏ ਆ ਕੁਛ, ਥੋੜਾ ਜਿਹਾ ਹਿੰਟ ਦੇ ਦਿੱਤਾ, ਬਾਕੀ ਜ਼ਰੂਰ ਦੇਖਿਓ, ਬਹੁਤ ਜਲਦੀ ਆਏਗਾ ਅਗਲਾ ਵਲੋਗ। ਥੋੜਾ ਜਿਹਾ ਹਿੰਟ ਵੀ ਦੇਣਾ ਚਾਹੀਦਾ। ਤੇ ਉੱਠਦੇ ਆ, ਨਹਾਉਂਦੇ ਆ, ਤੇ ਇਹਨਾਂ ਨੂੰ ਭੇਜਦੇ ਆ ਮਾਂ ਪੁੱਤ ਨੂੰ ਮੰਦਰ। ਤੇ ਚਲੋ ਬਾਕੀ ਤੁਸੀਂ ਬਣੇ ਰਹੋ ਵਲੋਗ ਦੇ ਨਾਲ, ਦੇਖਿਓ ਅੱਜ ਦਾ ਦਿਨ ਕਿੱਦਾਂ ਦਾ ਜਾਂਦਾ ਏ। ਤੇ ਆਪਣਾ ਪਿਆਰ ਜ਼ਰੂਰ ਦਿੰਦੇ ਰਿਹਾ ਕਰੋ ਤੇ ਸੋਹਣਾ ਸੋਹਣੇ ਕਰਿਆ ਕਰੋ Comment. ਤੁਹਾਡੇ Comment ਘੱਟ ਆਉਂਦੇ, ਲਾਈਕ ਵੀ ਨਾਲ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਆਉਂਦੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ। ਅੱਜ ਦਾ ਵਲੋਗ ਥੋੜਾ ਵੱਡਾ ਜ਼ਰੂਰ ਹੋਏਗਾ, ਬਟ ਸੋਹਣਾ ਹੋਏਗਾ, ਦੇਖਦੇ ਹਾਂ। ਸਵਾਦ ਬਣਾਈ ਪੂਰੀ ਰੜੀ ਹੋਈ ਰੋਟੀ।
Thank you.
ਮੰਮਾ, ਆਲੂ ਰੋਟੀ ਮੈਂ ਦੇ ਰਿਹਾ ਵਾਂ ਤੇ ਉਹ ਬਣਾ ਰਹੀ ਹੈ।
ਉਹ ਹੁਣ ਮੇਰੀ ਬਣਾਉਂਦੀ ਵੀ ਕੱਲੀ, ਕਿਉਂਕਿ ਪਾਪਾ ਖਾ ਚੁੱਕੇ ਨੇ। ਪਾਪਾ ਨੂੰ ਮੈਂ ਖਵਾਤੀ, ਹੁਣ ਤੂੰ ਦੇਖਿਆ ਨਹੀਂ ਸੀ।
Yes.
ਤੇ ਫਿਰ ਮੈਨੂੰ ਰੋਟੀ ਚਾਹੀਦੀ ਗਰਮ ਗਰਮ, ਇੱਕ ਐਤਵਾਰ ਹੈ। ਆ ਬਣਾਏਗੀ ਤੇ ਅਸੀਂ ਖਾਵਾਂਗੇ। ਤੂੰ ਖਾਣੀ?
Yeah. No, I am on dieting.
ਸਵਾਦ ਬਣੀ। ਇੱਥੇ ਮੈਂ ਤਾਂ ਰੋਟੀ ਖਾ ਲਈ ਹੈ ਤੇ ਇੱਧਰ ਬਣਦੀ ਪਈ ਹੈ।
ਬਸ ਤਾਂ ਸਵਾਦ ਸੀ, ਪਰ ਅੱਜ ਮਜ਼ਾ ਤਾਂ ਨਹੀਂ ਆਇਆ ਕਿਉਂਕਿ ਅੱਜ ਲੈਣ ਗਏ ਅਸੀਂ ਸਿਲੰਡਰ ਤੇ ਰਾਹ ਵਿੱਚ ਗੱਡੀ ਹੋ ਗਈ ਖਰਾਬ, ਤੇ ਗੱਡੀ ਖਰਾਬ ਹੋਣ ਕਰਕੇ ਅਸੀਂ ਉੱਥੋਂ ਪੈਦਲ ਆਏ। ਕੋਈ ਬੰਦਾ ਨਹੀਂ ਮਿਲਿਆ ਉੱਥੇ ਵੀ ਜਿਹੜਾ ਕਵੇ ਤੁਹਾਨੂੰ ਘਰ ਤੱਕ ਪਹੁੰਚਾ ਦਈਏ। ਫਿਰ ਇਸ ਕਰਕੇ ਸਾਡੀ ਹੋ ਗਈ ਰੋਟੀ ਲੇਟ। ਸਿਲੰਡਰ ਤਾਂ ਆ ਗਿਆ, ਅਦਰਵਾਈਜ਼ ਸਿਲੰਡਰ ਨਾ ਵੀ ਲਿਆਂਦੀ ਤਾਂ ਵੀ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਅਸੀਂ ਅਸੀਂ ਇੰਡਕਸ਼ਨ ਤੇ ਹੀ ਰੋਟੀ ਬਣਾਉਂਦੇ ਹਾਂ, ਬਹੁਤ ਜਲਦੀ ਬਣਦੀ ਉਹਦੇ ਤੇ, ਗੈਸ ਨਾਲੋਂ ਜ਼ਿਆਦਾ ਹੀ ਜਲਦੀ। ਤੇ ਪਰ ਲਿਆ ਕੇ ਤਾਂ ਰੱਖਣਾ ਸੀ, ਕੁਛ ਪਤਾ ਨਹੀਂ ਕਦੋਂ ਸਿਲੰਡਰ ਖਤਮ ਹੋ ਜੇ। ਉਹ ਲਿਆ ਕੇ ਰੱਖਿਆ ਫਿਰ। ਤੇ ਵਲੋਗ ਕਿੱਦਾਂ ਦਾ ਲੱਗਿਆ ਦੱਸਣਾ ਜ਼ਰੂਰ ਸਾਨੂੰ, ਤੇ ਲਾਈਕ, Comment, ਸ਼ੇਅਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਦੱਸੋ ਵੀਡੀਓ ਕਿੱਦਾਂ ਦੀ ਬਣੀ। ਤੇ ਇਸ ਤੋਂ ਬਾਅਦ ਜਿੰਨੇ ਤੁਹਾਡੇ ਕਮੈਂਟ ਆਣਗੇ ਕਿ ਕਿੱਦਾਂ ਬਣਾਓ, ਕੀ ਕਰੋ, ਹਾਂਜੀ, ਤਾਂ ਮੈਨੂੰ ਇਹ ਗੱਲ ਜ਼ਰੂਰ ਦੱਸਣਾ ਵੀ ਕੀ ਵੀਡੀਓ ਅੱਗੇ ਕਿੱਦਾਂ ਦੀ ਲੈ ਕੇ ਆਈਏ, ਉੱਦਾਂ ਦੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਆ ਰੋਟੀ ਦਾ ਉਹਨੇ ਬਣਾ ਦਿੱਤੀ ਨਾ, ਤੇ ਖਲੇਰਾ ਇਦਾਂ ਹੀ ਪਿਆ, ਕਹਿੰਦੀ ਮੈਂ ਖਲੇਰਾ ਨਹੀਂ ਚੱਕਣਾ, ਤੁਹਾਨੂੰ ਹੀ ਚੱਕਣਾ ਪੈਣਾ ਏ। ਹੁਣ ਮੈਨੂੰ ਤਾਂ ਚੱਕਣਾ ਹੀ ਪੈਣਾ। ਰੋਟੀ ਪਾਣੀ ਖਾ ਲਈਏ, ਹੁਣ ਕਿਚਨ ਸਾਫ਼ ਕਰਕੇ ਫ੍ਰੀ ਹੋਵਾਂਗੇ ਅਸੀਂ। ਦੇਖਿਓ ਦੋ ਮਿੰਟ ਦੇ ਵਿੱਚ ਕਿਚਨ ਸਾਡੀ ਸਾਫ਼, ਕਿਉਂਕਿ ਨਾਲ ਨਾਲ ਹੁੰਦੀ ਆ। ਗੋਭੀ ਵਾਲੀ ਰੋਟੀ ਬਹੁਤ ਟੇਸਟੀ ਬਣੀ ਸੀ, ਮਜ਼ਾ ਆ ਗਿਆ। ਦੇ ਇੰਨਾ ਆਟਾ ਵੇਸਟ ਕੀਤਾ ਹੈ ਕੁੜੀ ਨੇ। ਨੀਚੇ ਵੀ ਝਾੜੂ ਫੇਰਨਾ ਪੈਣਾ ਹੁਣ। ਡਰ ਤੇਰਾ ਪੇਪਰ ਆ, ਪੜ੍ਹ ਲੈਵਾਂ।
ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਟੈਨਸ਼ਨ ਮਿੱਤਰਾਂ ਨੂੰ ਹੈ ਨੀ।
ਕਿੱਡਾ ਦੱਸ ਇਹਨੇ ਚਪਕਾ ਹੀ ਦਿੱਤਾ ਹੀ ਆਟਾ, ਦੇਖੀ ਐ ਤਾਂ ਮੇਰੀਆਂ ਸਾਰੀਆਂ ਟਾਈਲਾਂ ਵੀ ਵੇਸਟ ਕਰ ਦੇਗੀ। ਨਾ ਕਰ, ਖਪਾਂਦਾ ਹੀ ਰਹਿਣਾ ਜਦੋਂ ਦੇਖੋ। ਜਿਹੜੇ ਛੋਟੇ ਬੱਚੇ ਹੁੰਦੇ ਨਾ, ਉਹ ਵੀ ਨਹੀਂ ਇਦਾਂ ਕਰਦੇ।
ओके, हम तो करते हैं ना।
ਆਹ ਦੇ ਖਾ ਪੀ ਕੇ ਕਿੱਦਾਂ ਭਾਂਡਿਆਂ ਦਾ ਢੇਰ ਸਜਾ। ਇਹਦਾ ਮੈਨੂੰ ਇੰਨਾ ਸੁੱਖ ਹੈ ਨਾ, ਹਨਾ, ਐ ਰੋਟੀ ਬੰਦੀ ਮਿੰਟ ਚ। ਜਿਹੜੇ ਗੈਸ ਤੇ ਮੈਨੂੰ ਅੱਧਾ ਘੰਟਾ ਲੱਗਦਾ ਰੋਟੀ ਬਣਾਉਣ ਨੂੰ, ਪੰਦਰਾਂ ਮਿੰਟ ਚ ਫ੍ਰੀ। ਤੇ ਜਦੋਂ ਆਣਾ ਬਿੱਲ ਦੇਖੀ ਜਾਏਗੀ,
ਤੇ ਫੁਰ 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 ਫੁਰ।
ਫਿਰ ਫੁਰਫੁਰ ਹੋਣਾ ਸਾਡਾ। ਟੈਨਸ਼ਨ ਮਿੱਤਰਾਂ ਨੂੰ ਹੈਗੀ।
ਰੋਟੀ ਬਣਾਉਣਗੇ, ਏਡਾ ਗੰਦ ਪਾਉਣਗੇ। ਇੱਕ ਕੰਮ ਵਾਲੀ ਕੰਮ ਛੱਡ ਕੇ ਚਲ ਗਈ ਐ, ਉਹ ਵੀ ਕਰਨਾ ਪੈਂਦਾ ਏ, ਤੇ ਹੋਰ ਹੀ ਕੰਮ ਨਹੀਂ ਮੁੱਕਦੇ। ਕੀ ਹੋ ਗਿਆ ਹੈ? ਬਾਈਕ ਸਿਖਾ ਦੋ। ਚਲੋ ਵੇਲੇ ਕਹਾਣੀ ਦੇਖੀ। ਗੋਭੀ ਵਾਲੀ ਰੋਟੀ ਨਾ ਖਲੇਰਾ ਬਹੁਤ ਪੈਂਦਾ ਹੋਰ ਆਦਮੀ ਨੂੰ ਕਿ ਨਹੀਂ? ਹੂੰ ਕਰਦੀ ਪਈ ਆ, ਰਸੋਈ ਸਾਫ਼ ਕੀਤੀ ਨਹੀਂ ਰੋਟੀ ਬਣਾ ਕੇ। ਹੂੰ माची को जय कर दो। आज मेरे बाबू का Birthday है, तैयार हो गया तैयार, मेरा बड्डू होगा टार। बड्डू इधर देखो, मैं माची की तरफ देख लो, ये देखो। चलो माची को जय कर दो, माची को भी जय कर दो, फुट भी।
माची को भी जय कर दो, जय करो,
चलो बाहर घूमने चलते हैं, चलो माची को जय करो,
ਜੈ ਕਰ ਦੋ ਨਾ, ਪਹਿਲੇ ਪਹਿਲੇ ਜੈ ਕਰੋ, ਮਾਸੀ ਕੋ ਜੈ ਕਰੋ।
ਚਲੋ ਚਲਾਓ ਚਲੇ।
ਸਾਰੇ ਮਾਸੜ ਨੂੰ ਵੀ ਕਰਤੀ, ਮੰਮੀ ਨੂੰ ਵੀ, ਮਾਸੀ ਨੂੰ ਨਹੀਂ ਹੋ ਰਹੀ।
ਸ਼ੌਂਕ ਦੇਖੀ ਇਹਨੂੰ ਉਹਨਾਂ ਦੇ। ਆਹੋ ਹੂੰ। नन्हे क्या है ये? ये नन्हे पकड़ बेबी को, पकड़ ले। ਪੰਜ ਪੰਜ ਲਾਦਾਂ ਦੇ। ਕਰ ਲੋ ਕਰ ਲੋ ਕਰ ਲੋ, ਕੋਈ ਬਾਤ ਨਹੀਂ। ਯਾਰ ਤੇਰੇ ਵਾਲ ਵੀ ਇਦਾਂ ਦੇ ਹੁੰਦੇ ਸੀ ਛੋਟੇ ਹੁੰਦੇ ਆ। ਓਏ ਹੌਲੀ ਤੈਰੂ ਛੱਡ ਦੇ, ਚਲ ਨਹੀਂ ਨਹੀਂ ਕੋਈ ਬਾਤ ਨਹੀਂ। ਹਾਏ ਹਾਏ, ਇੱਕ ਨੂੰ ਆਵਾਜ਼ ਮਾਰੋ ਜੇ ਕਿੱਡੀ ਸੈਣਾ ਆਂਦੀ ਆ ਜੋ ਦੇਖਿਆ, ਇੱਕ ਨੂੰ ਆਵਾਜ਼ ਮਾਰੋ ਸਾਰੀ ਜਨਤਾ, ਇੱਕ ਨਹੀਂ ਆਈ, ਇੱਕ ਘੱਟ ਹੈ। ਨਨੇ ਵਿਸ਼ ਕਰਨੇ ਆਏ ਆ ਸਾਰੇ ਰੋਨੀ ਕੋ। ਚਲੋ ਹੈਲੋ ਹੈਲੋ ਕਰ ਦੋ। ਚਾਹੀਦਾ ਹੈ। ਇਹ ਬੈਠਾ ਸੀ ਕੀ ਦੇਰ ਦਾ। ਕੇਕ ਖਾਣਾ ਹੈ? ਖਾਣੇ ਆ। चलो चलो चलो, गाड़ी जा रही गाड़ी। बाय बाय कर दो सबको, बाय बाय। ਉਧਰੋਂ ਲੱਗਦਾ ਰਸਤਾ ਬੰਦ ਹੋ ਗਿਆ ਹੋਣਾ, ਰਸਤਾ ਬੰਦ ਹੋ ਗਿਆ ਨਾ। ਦੀਦੀ ਬਾਏ ਦੀਦੀ। ਹਾਂਜੀ ਤੇ ਲੋ ਜੀ, ਅਸੀਂ ਆਏ ਸੀ ਇੱਥੇ ਦਾਣਾ ਪਾਣ ਤੇ ਕਬੂਤਰਾਂ ਨੂੰ ਦੇਖ ਕੇ ਅਸੀਂ ਰੁਕ ਗਏ ਆ। ਤੇ ਜੇ ਮੈਂ ਥੋੜਾ ਜਿਹਾ ਪੈਰ ਰੱਖਿਆ ਨਾ ਇਸ ਤੋਂ ਉੱਪਰ ਤੇ ਇਹ ਸਾਰਿਆਂ ਨੇ ਉੱਡ ਜਾਣਾ। ਨੰਨੇ ਕਹਾਂ ਪੇ ਹੈ? ਨੰਨੇ ਕਹਾਂ ਪੇ ਹੈ? ਨੰਨੇ ਕਹਾਂ ਪੇ ਪਿਜਨ? ਓ ਲੱਡੂ Birthday ਬॉय, ਇਹ ਦੇਖੋ ਪਿਜਨ। ਇਹ ਹੁਣ ਰੋਜ਼ ਇੱਥੇ ਦੇਖਣ ਆਉਂਦੇ ਤੇ ਟੰਬਲਰ ਇਹਦੇ ਨਾਲ ਨਾਲ ਹੈ।
ਉਹ ਜੀ ਬਣ ਕੇ ਆ ਗਈ ਸਾਡੀ ਇੱਧਰ ਚਾਹ। ਚਾਹ ਦੇ ਰੰਗ ਦੇਖ ਲਓ ਹਨਾ, ਕੇਸ਼ਵ ਜੀ ਦੀ ਤੇ ਸਾਡੀ। ਤੇ ਮੈਂ ਕਿਹਾ ਚਾਹ ਪੀਏ ਤੇ ਬਾਕੀ ਜਿਹੜਾ Birthday ਬੁਆਏ ਆ, ਉਹ ਆਪਣੇ ਗਿਆ ਹੋਇਆ ਪਾਪੇ ਨਾਲ ਗੁੰਮੀ ਗੁੰਮੀ ਕਰਨ। ਗੁੰਮ ਕਰਕੇ ਆਂਦਾ ਤੇ ਫਿਰ ਅਸੀਂ ਉਹਦਾ ਕੁਝ ਸੋਚਦੇ ਆ। ਤੇ ਭੁਜੀਆ ਹੂੰ ਚਾਹ ਤਾਂ ਬਹੁਤ ਟੇਸਟੀ ਹੈ, ਨਾਲ ਉੱਧਰ ਲੱਗੀ ਹੋਈ ਵੈਬ ਸੀਡੀ ਜਿਹੜੇ ਦੇਖਦੇ ਪਏ ਆ। ਤੁਹਾਨੂੰ ਪਸੰਦ ਹੈ? ਜਿਹੜਾ ਇਨਸੇ ਬਾਤ ਕਰਨਾ।
ਮੈਂ ਨੀ ਕਰਦਾ, ਕਰੀ ਜਾ।
ਨਹੀਂ ਕਰੋ। ਹਲੋ ਜੀ, ਤੇ ਲੋ ਜੀ, ਹੋ ਗਿਆ ਅਸੀਂ ਰੈਡੀ ਘੁੰਮਣ ਫਿਰਨ ਜਾਣ ਨੂੰ ਤੇ ਖਾਣ ਨੂੰ।
Birthday boy ਨੂੰ ਦਿਖਾਏ ਨੀ।
ਲੁੱਕ ਚੈੱਕ ਕਰੋ।
ਆ ਗਿਆ।
ਲੈ, ਮੇਰਾ ਬੱਚਾ ਕਹਿੰਦਾ, ਮਾਚੀ ਮੈਂ ਕਿਉਂ ਨਾ। चल खड़े होके भी दिखा दो, मेरे ब- बाबू की लुक दिखा दे। पापा ने नया नया शूट डाला है। डरपोक ना ना, चलो ना, चलो एक बार ਕਾਕੇ ਦੀ ਲੁੱਕ ਦਿਖਾਈ। ਨਹੀਂ ਨਹੀਂ, ਉਧਰ ਦੇਖੋ, ਚੈੱਕ ਕਰੋ।
ਉਹ ਦੇਖਦਾ ਦੇਖਦਾ ਪਿਆ।
ਉਦਾਂ ਵੀ ਫੇਸ ਤੋਂ ਵੀ ਚਿੱਟਾ ਆਂਡਾ ਤੇ ਕੱਪੜੇ ਵੀ ਚਿੱਟੇ ਆਂਡੇ ਵਰਗੇ ਪਾ ਲਏ, ਪੂਰਾ ਚਿੱਟਾ ਚਿੱਟਾ ਹੋ ਗਿਆ। ਤੇ ਇੱਧਰ ਅਸੀਂ ਹੋ ਗਏ ਆ ਰੈਡੀ। ਕਾਕੇ ਦਾ ਜਿੱਦਾਂ ਕਿ ਤੁਹਾਨੂੰ ਬ- ਪਤਾ Birthday ਮਨਾਉਣ ਜਾਣਾ, ਤੇ ਮੈਂ ਕਿਹਾ ਲਾ ਲਈਏ ਮਾੜੀ ਜੀ ਐਨਕ। ਤੇ ਪਰ ਐਨਕ ਨਾ ਸਿਰਫ ਬਸ ਐਦਾਂ ਸੋਹਣੀ ਲੱਗਦੀ ਏ, ਬਟ ਲਾਣੀ ਨਹੀਂ, ਕਿਉਂਕਿ ਟਾਈਮ ਹੋਇਆ ਸਾਢੇ ਅੱਠ, ਹਨੇਰੇ 'ਚ ਐਨਕ ਨਹੀਂ ਲਾਈਦੀ। ਆ ਦੇਖ, ਪੰਗੇ ਲੈਂਦਾ ਪਿਆ ਨਾ। ਤੇ ਹੋ ਗਿਆ ਰੈਡੀ, ਬਾਕੀ ਉਹ ਹੁੰਦੇ ਪਏ ਨੇ ਤੇ ਚਲਦੇ ਆ। ਤੇ ਮੇਰੇ ਮੀਆਂ ਜੀ ਨੇ ਜਾਣਾ ਨਹੀਂ, ਉਹਨਾਂ ਨੂੰ ਪਸੰਦ ਨਹੀਂ ਤੇ ਨਾ ਉਹ ਜਾਂਦੇ ਨੇ। ਓਏ ਅਸੀਂ ਜਾਵਾਂਗੇ। ਨਹੀਂ ਨਹੀਂ, ਨੋ ਨੋ, ਅਭੀ ਨਹੀਂ, ਅਭੀ ਨਹੀਂ। ਉਹ ਜਾਂਦੇ ਨਹੀਂ ਤੇ
ਉਹ ਡਰ ਗਿਆ, ਡਰ ਗਿਆ, ਡਰ ਗਿਆ।
Birthday to you, happy birthday to you.
ਉਹ ਵੀ ਡਰ ਗਿਆ।
क्या हुआ?
ਚਲੋ ਕੇਕ ਕੱਟ।
ਕੇਕ ਹੀ ਖਰਾਬ ਕੀਤਾ। ਗੁੱਸਾ ਚੜਾ ਦਿੰਦਾ ਪਹਿਲਾਂ ਹੀ।
Happy birthday to you, happy birthday to you, happy birthday dear Nonu.
To you, happy birthday to you, happy birthday to.
ਇਹ
Happy birthday to you, happy birthday to you.
ਕਹਿੰਦਾ ਮੈਨੂੰ ਪਾ ਦੋ।
ਓਏ ਹੋਏ ਹੋਏ ਹੋਏ, ਯਮ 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 ਯਮ।
ਇਹ ਹੈ ਉਹਦੀ ਅਸਲ ਚ ਨੀਤ ਉਹਦੀ ਇਹਦੇ ਤੇ ਆ।
ਨੀਂਦ ਤੇ नहीं ना, ये लो खा लो।
ਇਹ ਲੈ।
नहीं नहीं, ते मेरे बच्चे ने भी खा लिया।
Happy birthday, happy birthday Johnny.
ते भैया का Birthday था, चलो भैया को विश करो। भैया हैप्पी Birthday. देखा नहीं, भैया ने भी नई नई ड्रेस डाली। मुंह देखी ਉਹਦਾ, ਲੋਲੀਪੌਪ ਖਾਂਦਾ ਪਿਆ।
ਆ ਜਾ ਮਾਸੜ ਜਿਮ ਜਾ, ਪਾਪਾ ਕੋ ਫੜ ਲਿਆ।
ਚਲੋ ਧਿਆਨ ਨਾਲ।
ਮੈਂ ਤੁਹਾਡੀ ਦੋਨਾਂ ਦੀ ਫੋਟੋ ਖਿੱਚਦਾ ਤੇ ਤੇ ਜੀਜੂ ਦੀ।
ਬਹੁਤ ਜ਼ਿਆਦਾ ਕਲੋਜ਼ ਨਹੀਂ ਹੈ।
ਕਿਰਨ, ਆਪਣੇ ਫੋਨ ਤੋਂ ਫੋਟੋ ਖਿੱਚ ਦੇ। ਉਹ ਉਧਰ ਕਿਰਨ।
ਫੋਨ ਹੀ ਨਹੀਂ ਮੇਰਾ ਚੱਜਦਾ, ਮੇਰਾ ਫੋਨ ਹੀ ਨਹੀਂ ਚੱਜਦਾ।
ਮਰਿੰਡਾ ਹਾਲੇ। ਮਰਿੰਡਾ, ਹੈਪੀ Birthday ਬੇਟਾ, ਕੈਸੇ ਹੋ? ਜਮ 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 ਜਮ
ਨਮ ਨਮ।
ਨਾ ਬੈਠੋ ਜੀਜੂ,
ਜਮ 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 ਜਮ।
ਇੱਧਰ ਬੈਠੋ janu, ਨਾਲ ਹੋ ਕੇ। ਚਲੋ ਨਹੀਂ, ਇਹ ਵੀ ਖਾ ਲਓ janu, ਉਹਨੇ ਇਹ ਖਾਣਾ ਏ।
ਇੱਧਰ ਦੇਖੋ, ਦੇਖ ਇੱਧਰ।
ਇੱਕ ਮਿੰਟ ਰੁਕ ਜਾਓ।
ਨੋਨੀ,
ਫੋਟੋ ਸ਼ੂਟ।
ਨਨੇ, ਉਧਰ ਦੇਖੋ, ਫੋਟੋ ਖਿੱਚੇ।
ਨੀਂਦ ਆ ਗਈ ਮੈਨੂੰ ਤਾਂ।
ਚਲੋ janu, ਤੁਹਾਡਾ ਮੂੰਹ ਕਿੱਥੇ ਹੈ? ਨਹੀਂ ਨਹੀਂ, ਉਧਰ ਦੇਖੋ ਮੰਮਾ ਕੀ ਤਰਫ।
ਨੋਨੀ, ਨਾ ਨਾ ਵੀ ਆਈ।
ਚਲੋ ਖਾ ਲਓ।
ਚਿਰ ਮੇਰੀ ਫੋਟੋ ਖਿੱਚੀ ਰੋਹਿਤ ਨਾਲ।
ਨਮ ਨਮ ਨਮ, ਪਕੜੋ ਪਕੜੋ ਪਕੜੋ। ਹੱਥ ਹੱਥ ਉਹ ਦੇ।
ਆ ਲੈ, ਉਹਦੇ ਉਹਦੇ ਓਏ, ਤੇ ਦੋਨੋਂ ਭੈਣ ਭਰਾ ਤੇ ਖਿਚਾ ਲਓ ਫੋਟੋ।
ਲੈ, ਬੱਚੇ ਦਾ ਆਈ ਹੈ।
ਚੱਲ ਆਸ਼ਿਨ, ਤੂੰ ਜਾ ਹੁਣ।
ਚੱਲ ਜਾ ਰਹੇ ਨਹੀਂ ਆਣਾ।
ਆ ਗਿਆ, ਆ ਗਿਆ।
ਚੱਲ ਗੁੜੀਆ, ਸਾਡੀ ਫੋਟੋ ਖਿੱਚਦੇ ਮੇਰੇ ਤੇ ਸ਼ਿੰਦਰ ਤੇ ਰੋਹਿਤ ਦੀ ਫੋਟੋ ਖਿੱਚਣੀ ਆ।
ਸਾਨੂੰ ਕੇਕ ਤਾਂ ਆ ਕੇ ਦੇਖਾਂਗੇ ਖਾਵਾਂਗੇ ਕਿ ਨਹੀਂ। ਇੱਕ ਇੱਕ ਲੋਲੀਪੌਪ ਲੱਗਿਆ ਹੋਇਆ ਇਸ ਵਿੱਚ। ਮੈਂ ਕਿਹਾ ਕਿਹੜਾ ਟੇਸਟ ਲਈ ਲੈ ਲੋਲੀਪੌਪ ਦਾ। ਇਹ ਇੱਕ ਤਾਂ ਸਾਡੇ ਘਰ ਮੁੰਡਾ ਬਹੁਤ ਟਾਈਮ ਲਾਉਂਦਾ ਹੀ ਤਿਆਰ ਹੁੰਦੇ ਆ। ਹੂੰ
ਫੋਟੋ ਖਿੱਚਦੇ ਭੈਣ। ਆ ਆ ਆ।
ਅੱਧੇ ਮੇਰੇ ਲੱਡੂ ਜੀ।
ਮੈਂ ਕਹਿੰਦੀ ਖੇਡਾ ਵਿਆਹ ਹੈ। ਇਹ ਬੋਲੀ ਹੈ।
ਹੂੰ
ਜੀਜੂ, ਇੱਧਰ ਆਈਓ।
ਤੇਰੀ
ਚਲੋ ਚਲੋ।
ਹਾਂ।
ਆਤੇ ਆਤੇ ਜਿਹੜੇ ਬਾਤੀ ਆ ਗਈ। ਇਹ ਮੇਰੇ ਜੇਬਾਂ ਨਹੀਂ ਹੈਗੀਆਂ।
ਕੀ ਨਦੀ ਪੋਕਟ ਕਿੱਥੋਂ ਹੈਗੀ ਐ ਉਹਨਾਂ ਦੇ ਅੱਗੇ?
ਮੰਮਾ।
ਮੇਰਾ ਫੋਨ, ਜਲਦੀ ਆਓ, ਕੀ ਹੋਇਆ? ਤੇ ਮਾਡਰਨ ਤੇ ਇੱਧਰ ਅਸੀਂ ਆ ਗਏ ਆ, ਹੁਣ ਖਾਈਏ ਪੀਏ। ਦੂਜਾ ਜਾਂਦਾ ਪਿਆ ਲੱਭਣ ਵਾਸਤੇ ਵੀ ਉਹਨੂੰ ਕੀ ਚੀਜ਼ ਚਾਹੀਦੀ ਹੈ। ਅਸੀਂ ਦੇਖਦੇ ਹਾਂ ਅੱਗੇ ਜਾ ਕੇ, ਜੋ ਸਾਨੂੰ ਵਧੀਆ ਲੱਗਿਆ ਅਸੀਂ ਉੱਧਰ ਵੜਦੇ ਆ ਨਾ। ਤੂੰ ਦੱਸ ਕੀ ਕਰਨੀ ਹੈ?
ਮੈਂ ਪਤਾ।
ਨਨੇ ਬਤਾ ਕਿਆ ਹੈ? ਨਨੇ ਬਤਾ, ਨਨੇ ਬਤਾ ਤੂੰ।
ਓਏ, ਮੂੰਹ ਮੂੰਹ ਉਹਦਾ ਵੀ ਬਣਿਆ ਹੈ।
ਮੂੰਹ ਦੇ ਕੇ ਪਤਾ ਨਹੀਂ ਵਧੀਆ ਹੁੰਦਾ ਕਿ ਨਹੀਂ ਹੁੰਦਾ। ਇਹਨੂੰ ਪਸੰਦ ਆਇਆ, ਪਤਾ ਨਹੀਂ ਸ਼ਾਇਦ ਅੰਗੀਠੀ। ਤੇ ਇੱਧਰ ਬਾਅਦ ਵਿੱਚ ਗੋਲਗੱਪੇ ਵੀ ਖਾਣੇ ਪਹਿਲਾਂ। ਕੀ ਲੋ ਜੀ, ਆ ਗਈ ਸਾਡੀ ਪਲੇਟ ਤੇ ਅੱਧਾ ਪਾਣੀ ਖਾ ਲਿਆ, ਸਾਰਾ ਸਮਾਨ ਇੱਧਰ ਹੈ, ਅੱਧਾ ਖਾ ਲਿਆ ਹੋਇਆ ਹੈ, ਹਨਾ। ਤੇ ਨਨੇ ਇਧਰ ਆ, ये देख कौन है, नीचे से देख, ਇਹ ਤਾਂ ਦਹੀਂ ਵੀ ਤੇ ਸਾਰਾ ਕੁਝ ਸਾਰਾ ਕੁਝ ਖਾ ਕੇ ਹੋ ਗਿਆ ਫ੍ਰੀ। ਇਹ ਜਲਦੀ ਜਲਦਬਾਜ਼ੀ ਵਾਲਾ ਕੰਮ ਇਸ ਕਰਕੇ ਹੁੰਦਾ ਪਿਆ, ਫੋਨ ਚਾਰਜਰ ਬਿਲਕੁਲ ਨਹੀਂ ਸੀ, ਚਾਰਜਰ ਅਸੀਂ ਨਾਲ ਲੈ ਕੇ ਆਏ ਹਾਂ, ਲਾਇਆ ਹੋਇਆ ਇੱਥੇ ਤੇ ਖਾ ਲਈਏ ਆਰਾਮ ਨਾਲ। ਮਿਲਦੇ ਆ ਤੁਹਾਨੂੰ, ਜਿੰਨਾ ਕੁ ਦਿਖਾਣਾ ਦਿਖਾਤਾ, ਬਾਕੀ ਮਿਲਦੇ ਆ ਥੋੜੀ ਦੇਰ ਤੱਕ ਰੁਕ ਕੇ। ਤੇ ਬਣੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਘਰ ਜਾ ਕੇ ਬਾਕੀ ਜੋ ਕਰਨਾ ਵੀ ਕਰਾਂਗੇ ਅਸੀਂ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ। मैंने हम जा रहे हैं घर पे, बाय। इधर जल्दी आ गए। ਪਤਾ ਕੀ ਕੀਤਾ ਇਹਨਾਂ ਨੇ?
ਹੂੰ।
ਦੋਨੋਂ ਹੀ ਭੱਜ ਗਏ ਨੇ।
Very good.
ਅਸੀਂ ਤਾਂ ਚੱਲੀ ਜਾਣਾ ਈ, ਜਾਈ ਜਾਣ। ਚੱਲ ਨੇ ਬੈਠਾ ਚਲਾ। ਨਨੇ ਕੀ ਖਾਣਾ ਹੈ?
ਇਹ ਜ਼ਿਆਦਾ ਖਾ ਗਿਆ ਜੀ।
ਜ਼ਿਆਦਾ ਕੀ ਖਾ ਕੇ ਆ ਗਈ? ਤੁਹਾਨੂੰ ਪਤਾ ਮੈਂ ਕਿੰਨਾ ਖਾਂਦੀ ਆ।
ਹੂੰ।
ਇੱਕੋ ਹੀ ਮੈਂ ਬਟਰ ਨਾਨ ਖਾਦਾ ਏ ਤੇ ਪਾਣੀ ਪੀ ਪੀ ਕੇ, ਮਾਜ਼ਾ ਦੀ ਬੋਤਲ ਪੀ ਪੀ ਕੇ ਨਾ ਮੇਰਾ ਪੇਟ ਇੰਨਾ ਹੈਵੀ ਹੋ ਗਿਆ, ਨਾ ਮੇਰੇ ਕੋਲ ਬੈਠ ਹੁੰਦਾ ਨਾ ਲੇਟ ਹੁੰਦਾ। ਕੇਸ਼ਵ ਜੀ ਨੂੰ ਵੀ ਆਪ ਮੈਂ ਬੜੀ ਮੁਸ਼ਕਿਲ ਸਵਾਇਆ ਹੈ। ਤੇ ਹੁਣ ਨੀਂਦ ਵੀ ਆਉਂਦੀ ਪਈ ਹੈ। ਤੇ ਤੁਸੀਂ ਇੰਨੀ ਲੇਟ ਹੋ ਗਏ, ਸੁੱਤੇ ਨਹੀਂ?
ਨੀਂਦ ਨਹੀਂ ਆਈ।
ਮੈਂ ਬੜਾ ਉਹ ਸੀ ਹੁੰਦਾ ਵਾ ਦਿਲ। ਇੱਕ ਤਾਂ ਤੁਹਾਡੇ ਬੱਚੇ ਜਿਹੜੇ ਉਹ ਆ ਗਏ ਨਾ, ਲੇਟ ਆ ਗਏ ਨੇ।
ਹੂੰ।
ਉਹ ਤੋਂ ਉਹ ਵੱਡਾ ਤਾਂ ਭੱਜਿਆ ਆ, ਸਾਨੂੰ ਛੱਡ ਆਇਆ ਉੱਥੇ, ਪਰ ਇਹ ਅੱਗੇ ਹੀ ਥਾਰ ਦੇ ਪਿੱਛੇ ਲੁਕੇ ਹੋਏ ਸੀ ਦੋਨੋਂ ਜਣੇ।
ਹੂੰ।
ਬਹੁਤ ਗਲਤ ਗੱਲ, ਮੈਂ ਸੱਚੀ ਦੱਸਾਂ ਮੈਨੂੰ ਗੁੱਸਾ ਚੜਦਾ ਪਿਆ ਸੀ janu.
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ ਲੈ ਕੇ ਜਾ ਇਹਨੂੰ।
ਤੇ ਫਿਰ ਅਸੀਂ ਰਾਤ ਦਾ ਟਾਈਮ ਸੀ, ਤਿੰਨੋਂ ਲੇਡੀਜ਼ ਕਿੱਦਾਂ ਜਾਂਦੀਆਂ?
ਤੇ ਨਾ ਜਾਂਦੇ, ਘਰ ਮੰਗਾ ਲੈਂਦੀ।
ਆਏ ਕਰ ਮਾਰੇ ਕਿ ਇੱਦਾਂ ਹੀ ਕਰਾਂਗੀ। ਚਲੋ ਫਰੈਂਡਸ, ਅੱਜ ਦਾ ਵਲੌਗ the and ਕਰਦੇ ਹਾਂ ਅਸੀਂ ਇੱਥੇ ਹੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ, ਤੇ ਜਿੱਥੇ ਤੁਹਾਨੂੰ ਲੱਗਦਾ ਵਧੀਆ ਤੇ ਉੱਥੇ ਕਰ ਦਿਆ ਕਰੋ ਸੋਹਣਾ ਜਿਹਾ Comment ਤੇ ਨਾਲ ਕਰ ਦਿਆ ਕਰੋ ਲਾਈਕ, ਤੇ Comment ਜ਼ਰੂਰ ਕਰਕੇ ਦੱਸਿਆ ਕਰੋ ਕਿ ਅਗਲਾ ਵਲੌਗ, ਅੱਗੋਂ ਵਲੌਗ ਤੁਹਾਨੂੰ ਕਿੱਦਾਂ ਦਾ ਚਾਹੀਦਾ ਹੈ ਤੇ ਅੱਗੋਂ ਵਲੌਗ ਤੁਹਾਨੂੰ ਕਿੱਦਾਂ ਚਾਹੀਦਾ, ਅਸੀਂ ਉੱਦਾਂ ਦੇ ਵਲੌਗ ਲੈ ਕੇ ਆਵਾਂਗੇ। ਤੇ ਵਲੌਗ ਨੂੰ ਪੂਰਾ ਜ਼ਰੂਰ ਵਾਚ ਕਰਿਆ ਕਰੋ ਤੇ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ। ਤੇ ਚਲੋ ਮਿਲਦੇ ਆ ਕੱਲ ਫਿਰ, ਕੱਲ ਸਵੇਰ ਦੇ ਕੱਲ ਸੋਹਣੀ ਜਿਹੀ ਸਵੇਰ ਦੇ ਨਾਲ ਤੇ ਸੋਹਣੇ ਜਿਹੇ ਵਲੌਗ ਦੇ ਨਾਲ ਤੇ ਸੋਹਣੇ ਜਿਹੇ ਸਬਸਕ੍ਰਾਈਬਰਾਂ ਦੇ ਨਾਲ। ਤੇ ਅੱਜ ਦੇ ਵਲੌਗ the and ਕਰਦੇ ਆ ਅਸੀਂ ਇੱਥੇ। ਸਭ ਨੂੰ ਰਾਧੇ ਰਾਧੇ, ਜੈ ਸ਼੍ਰੀ ਰਾਮ।